ਪਹਿਲਾਂ ਇਹ ਪਾ ਦਿਆਂਗੇ ਆਹੋ। ਫਿਰ ਵੀ ਇੱਕ ਫੋਟੋ ਤਾਂ ਕਰ ਹੀ ਲਈਏ ਜਿਹੜੀ ਮੂਹਰੇ ਲਾ ਲਾਂਗੇ।
ਹਾਂ ਹਾਂ, ਕਰ ਲਾਂਗੇ।
ਉਹ ਐਚ ਮਾੜਾ ਜਿਹਾ ਇੱਥੇ ਇਕੱਠੇ ਜਿਹੇ ਹੋ ਕੇ ਖੜ੍ਹੋ ਇੱਕ ਵਾਰੀ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅਸੀਂ ਪਿਛਲੇ ਦਿਨ ਇੱਕ ਵੀਡੀਓ ਜਨਤਕ ਕੀਤੀ ਸੀ ਕਿ ਜਗਰਾਉਂ ਤੋਂ ਨਕੋਦਰ ਰੋਡ ਤੇ ਜਿਹੜੀ ਸੜਕ ਥਾਂ ਥਾਂ ਤੋਂ ਟੁੱਟੀ ਪਈ ਆ, ਜਿਸ ਕਰਕੇ ਲੋਕਾਂ ਦਾ ਭਾਰੀ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਹੋ ਰਿਹਾ। ਤੇ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਵੀ ਸਤਲੁਜ ਦਰਿਆ ਦੇ ਕੋਲੇ ਜਿਹੜਾ ਇੱਕ ਟੋਲ ਪਲਾਜ਼ਾ ਵਾ, ਉਹਦੇ ਅਧੀਨ ਇਹ ਸੜਕ ਆਉਂਦੀ ਆ। ਉਹਨਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਭਾਵੇਂ ਲੋਕਾਂ ਤੋਂ ਟੋਲ ਟੈਕਸ ਤਾਂ ਲਿਆ ਜਾਂਦਾ, ਪਰ ਸੜਕ ਦੀ ਮੁਰੰਮਤ ਵੱਲ ਕੋਈ ਖਾਸ ਧਿਆਨ ਨਹੀਂ ਦਿੱਤਾ ਜਾਂਦਾ, ਜਿਸ ਕਰਕੇ ਪਿਛਲੇ ਦਿਨਾਂ ਦੇ ਦੌਰਾਨ ਕਈ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਸੜਕ ਦੀ ਰਿਪੇਅਰ ਕਰਨ ਵਾਸਤੇ ਧਰਨਾ ਵੀ ਲਗਾਤਾ ਸੀ, ਪਰ ਭਰੋਸਾ ਦਿੱਤਾ ਸੀ ਉਹਨਾਂ ਨੇ, ਪਰ ਹਜੇ ਤੱਕ ਪਰਨਾਲਾ ਉੱਥੋਂ ਦੀ ਉੱਥੋਂ ਆ, ਜੋ ਅਸੀਂ ਪਿਛਲੇ ਦਿਨ ਇੱਕ ਵੀਡੀਓ ਜਨਤਕ ਕੀਤੀ ਸੀ। ਪਰ ਅੱਜ ਤੱਕ ਭਾਵੇਂ ਟੋਲ ਟੈਕਸ ਲੈਣ ਵਾਲੀ ਕੰਪਨੀ ਦੇ ਕੰਨਾਂ ਤੇ ਜੂੰ ਨਹੀਂ ਸਰਕੀ, ਪਰ ਲਾਗਲੇ ਪਿੰਡਾਂ ਦੇ ਲੋਕਾਂ ਨੇ ਸਾਡੀ ਜਿਹੜੀ ਵੀਡੀਓ ਦੇਖ ਕੇ ਆਪਣਾ ਅਹਿਮ ਉਪਰਾਲਾ ਕਰਨ ਦਾ ਜਿਹੜਾ ਯਤਨ ਕੀਤਾ। ਦੇਖੋ ਕਿਸੇ ਤਰ੍ਹਾਂ ਜਿਹੜੇ ਪਿੰਡ ਸਦਰਪੁਰੇ ਦੇ ਜਿਹੜੇ ਆ ਨੌਜਵਾਨ ਮੁੰਡੇ ਆ, ਪਿੰਡ ਬੰਸੀਪੁਰੇ ਦੇ ਨੌਜਵਾਨ ਮੁੰਡੇ ਆ, ਉਹਨਾਂ ਨੇ ਇੱਕ ਵੱਡਾ ਉਪਰਾਲਾ ਕਰਦੇ ਹੋਏ ਸੜਕ ਨੂੰ ਜਿਹੜਾ ਕੁਝ ਪੂਰਨ ਦਾ ਯਤਨ ਕੀਤਾ ਤੇ ਤਾਂ ਕਿ ਲੋਕਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਆ ਦੇਖੋ ਕਿਸ ਤਰ੍ਹਾਂ ਭਾਵੇਂ ਜੇ ਟੋਲ ਟੈਕਸ ਕੰਪਨੀ ਆ, ਉਹਦੇ ਕੰਨਾਂ ਤੇ ਹਜੇ ਤੱਕ ਜੂੰ ਨਹੀਂ ਸਰਕੀ, ਪਰ ਪਿੰਡ ਸਦਰਪੁਰਾ ਤੇ ਬੰਸੀਪੁਰਾ ਦੇ ਜਿਹੜੇ ਸੇਵਾਦਾਰਾਂ ਨੇ, ਨੌਜਵਾਨਾਂ ਨੇ, ਅਸੀਂ ਸੇਵਾਦਾਰ ਤਾਂ ਕਹਿੰਦੇ ਆ, ਕੋਈ ਵਧੀਆ ਜਿਹੜਾ ਕੰਮ ਕਰਦਾ ਹੁੰਦਾ ਉਹ ਇੱਕ ਸੇਵਾ 'ਚ ਹਿੱਸਾ ਪਾਉਂਦਾ ਹੁੰਦਾ ਵਾ। ਉਹਨਾਂ ਨੇ ਇੱਕ ਅਹਿਮ ਉਪਰਾਲਾ ਕੀਤਾ ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਤੇ ਆਪਾਂ ਇਹਨਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਵੀ ਅੱਜ ਇਹਨਾਂ ਨੇ ਕੀ ਉਪਰਾਲਾ ਕਰਦੇ ਹੋਏ ਕੀ ਅਹਿਮ ਜ਼ਿੰਮੇਵਾਰੀ ਨਿਭਾਉਣ ਦਾ ਯਤਨ ਕੀਤਾ। ਸਤਿ ਸ਼੍ਰੀ ਅਕਾਲ ਜੀ। ਆਜੋ।
ਆਏ ਨੇੜੇ ਨੂੰ।
ਆ ਜਾਓ।
ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ।
ਇਹ ਕਿਹੜਾ ਪਿੰਡ ਆ?
ਸਦਰਪੁਰਾ ਜੀ।
ਤੇ ਅੱਜ ਬਾਈ ਇੱਕ ਤੁਸੀਂ ਇੱਕ ਬਹੁਤ ਵੱਡਾ ਜਿਹੜਾ ਉਪਰਾਲਾ ਕਰਨ ਲੱਗੇ ਆ, ਇਹ ਕੰਮ ਦਾ ਟੋਲ ਟੈਕਸ ਕੰਪਨੀ ਦਾ ਵਾ।
ਹਾਂਜੀ।
ਲੋਕਾਂ ਤੋਂ ਪਿਛਲੇ ਲੰਬੇ ਸਮੇਂ ਤੋਂ ਟੋਲ ਟੈਕਸ ਵਸੂਲਿਆ ਜਾ ਰਿਹਾ।
ਹਾਂਜੀ।
ਜਿਸ ਕਰਕੇ ਅਸੀਂ ਪਿਛਲੇ ਦਿਨਾਂ ਇੱਕ ਵੀਡੀਓ ਵੀ ਜਨਤਕ ਕੀਤੀ ਸੀ।
ਹਾਂਜੀ ਹਾਂਜੀ
ਤੇ ਲੋਕਾਂ ਦਾ ਬੜਾ ਹੁਲਾਰਾ ਮਿਲਿਆ। ਤੇ ਅੱਜ ਕੀ ਸੋਚ ਕੇ ਫਿਰ ਤੁਸੀਂ ਇੱਕ ਵੱਡਾ ਉਪਰਾਲਾ ਕਰਨ ਜਾ ਰਹੇ ਹੋ?
ਇਹ ਜੀ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਤੁਹਾਡਾ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਤੁਹਾਡੀ ਵੀਡੀਓ ਦੇ ਰਾਹੀਂ ਅਸੀਂ ਦੇਖਿਆ ਕਿ ਆਉਣ ਵਾਲੇ ਪਿਛਲੇ ਆ ਬਰਸਾਤੀ ਦਿਨਾਂ 'ਚ ਦੇਖਿਆ ਵੀ ਇੱਥੇ ਕਿੰਨਾ ਨੁਕਸਾਨ ਹੋਇਆ। ਤੇ ਇਹ ਅਸੀਂ ਕਈ ਵਾਰੀ ਇੱਥੇ ਦੇਖਿਆ ਤੇ ਕਾਫੀ ਟੋਏ ਪੈ ਚੁੱਕੇ ਆ। ਅੱਜ ਇੱਥੇ ਵੀ ਨਹੀਂ, ਅੱਗੇ ਪਿੱਛੇ ਕਾਫੀ ਜਗ੍ਹਾ ਤੇ ਹੈਗੇ ਆ।
ਥਾਂ ਥਾਂ ਸੜਕ ਟੁੱਟੀ ਪਈ ਆ।
ਹਾਂਜੀ, ਤੇ ਇਹ ਸਦਰਪੁਰਾ ਤੇ ਬਾਂਸੀਪੁਰਾ ਨੌਜਵਾਨਾਂ ਨੇ ਮਿਲ ਕੇ ਫਿਰ ਇਹ ਉਪਰਾਲਾ ਕੀਤਾ। ਸਾਡੇ ਕਈ ਵਾਰੀ ਝਾੜੂ ਆਪਣੇ ਹਲਕਾ ਇੰਚਾਰਜ ਝਾੜੂ ਵਾਲੇ, ਉਹਨਾਂ ਕੋਲ ਵੀ ਗਏ। ਤੇ ਜਿਵੇਂ ਆ ਤੁਹਾਨੂੰ ਪਤਾ ਹੀ ਆ ਵੀ ਸੜਕ ਆ ਅੱਧ ਵਿਚਾਲੇ ਆ, ਦੇਖੋ ਇਧਰ ਕੈਮਰਾਮੈਨ ਨੂੰ ਤਾਂ ਦਿਖਾਵੇ।
ਹਾਂਜੀ ਹਾਂਜੀ
ਆ ਸੜਕ ਅੱਧ ਵਿਚਾਲੇ ਪਈ ਆ। ਇਹ ਟੋਲ ਵਾਲਿਆਂ ਦੀ ਨਕਾਮੀ ਕਰਕੇ ਵੀ ਇਹ ਸਾਨੂੰ ਅੱਜ ਆਪ ਇਹ ਹੱਥੀਂ ਉਪਰਾਲਾ ਕਰਨਾ ਪੈ ਰਿਹਾ। ਬਾਕੀ ਆ ਦੇਖੋ, ਸੜਕ ਬਣ ਰਹੀ ਸੀ, ਬੱਚੇ ਅੱਧ ਵਿਚਾਲੇ ਛੱਡ ਗਏ।
ਦਰਸ਼ਕੋ, ਟੋਲ ਟੈਕਸ ਕੰਪਨੀ ਵਾਸਤੇ ਇੱਕ ਜਿਹੜੀ ਆ ਇਹਨਾਂ ਨੇ ਇੱਕ ਉਹਨਾਂ ਦੇ ਕਰਾਰੀ ਚਪੇੜ ਮਾਰਨ ਦੀ ਜਿਹੜੀ ਆ ਇੱਕ ਵੱਡਾ ਕੋਸ਼ਿਸ਼ ਕੀਤੀ ਆ। ਜਿਹੜਾ ਉਹਨਾਂ ਦਾ ਕੰਮ ਆ, ਲੋਕਾਂ ਨੇ ਕਿਵੇਂ ਮੋਰਚਾ ਸੰਭਾਲਿਆ। ਸਾਡੇ ਨਾਲ ਹੋਰ ਵੀ ਬਾਈ ਜੀ ਜੁੜ ਚੁੱਕੇ ਆ। ਕੀ ਨਾਮ ਹੈ ਜੀ? ਇਹ ਕਿਹੜਾ ਪਿੰਡ ਹੈ ਤੁਹਾਡਾ? ਤੇ ਅੱਜ ਪਰ ਜਿਹੜਾ ਟੋਲ ਟੈਕਸ ਕੰਪਨੀ ਦਾ ਜਿਹੜਾ ਉਹਨਾਂ ਦਾ ਕੰਮ ਸੀ, ਤੁਸੀਂ ਖੁਦ ਹੀ ਇਹ ਕੰਮ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਆ ਜੀ?
ਦੇਖੋ ਜੀ, ਬਹੁਤ ਰਾਤ ਨੂੰ ਹਨੇਰੇ ਸਵੇਰੇ ਕੋਈ ਉੱਖੀ ਵੱਡੀ ਆ, ਕਿਸੇ ਦਾ ਨੁਕਸਾਨ ਹੁੰਦਾ ਵਾ, ਕੋਈ ਜਾਨੀ ਨੁਕਸਾਨ, ਇਹ ਬਹੁਤ ਵੱਡਾ ਪਰਮਾਤਮਾ ਨੇ ਸਾਨੂੰ ਸੇਵਾ ਲਾਈ ਕਰਦੇ ਆ ਸਾਰਿਆਂ ਦੇ ਸਹਿਯੋਗ ਨਾਲ। ਉਹਨਾਂ ਦੀ ਗਲਤੀ ਹੈ, ਜਾਂ ਤਾਂ ਕੰਮ ਸਿਰੇ ਲਾਉਂਦੇ ਜਾਂ ਫਿਰ ਸ਼ੁਰੂ ਨਾ ਕਰਦੇ। ਇਸ ਕਰਕੇ ਕੋਈ ਵੀ ਜਾਨੀ ਨੁਕਸਾਨ ਆ, ਕਿਸੇ ਦੀ ਕੀਮਤੀ ਜਾਨ ਜਾ ਸਕਦੀ ਹੈ ਮਾੜੀ ਜਿਹੀ ਗਲਤੀ ਨਾਲ। ਇਸ ਕਰਕੇ ਸਾਡੇ ਸਾਰੇ ਨੌਜਵਾਨ ਇਕੱਠੇ ਹੋ ਕੇ ਉਪਰਾਲਾ ਇਸ ਕਰਕੇ ਵਧੀਆ ਕੀਤਾ।
ਉਰੇ ਲੈ ਕੇ ਝਾੜੂ। ਦਰਸ਼ਕੋ, ਹੁਣ ਆਪਾਂ ਦੇਖਦੇ ਹਾਂ ਵੀ ਸਾਡੀ ਉਹ ਵੀਡੀਓ ਨੂੰ ਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੀ ਟੋਲ ਟੈਕਸ ਕੰਪਨੀ ਹਰਕਤ 'ਚ ਆਉਂਦੀ ਆ, ਜਾਂ ਜਿੱਥੋਂ ਸੜਕ ਟੁੱਟੀ ਆ ਉਹਦੀ ਰਿਪੇਅਰ ਕਰਾਉਂਦੀ ਆ, ਜਾਂ ਇੱਕ ਲੋਕਾਂ ਤੋਂ ਪੈਸੇ ਹੀ ਵਸੂਲਣ ਦਾ ਯਤਨ ਕਰਦੀ ਰਹੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਆਵਾਜ਼ News Punjab.